ਪੰਜਾਬ ਦੇ ਵਾਤਾਵਰਨ ਨੂੰ ਲੈ ਕੇ ਅਸੀਂ ਚਿੰਤਤ ਜ਼ਰੂਰ ਹਾਂ, ਪਰ ਕਿਤੇ ਨਾ ਕਿਤੇ ਬਹੁਤ ਘੱਟ ਉਪਰਾਲੇ ਕੀਤੇ ਜਾ ਰਹੇ ਨੇ ਪੰਜਾਬ ਦੇ ਵਾਤਾਵਰਨ ਨੂੰ ਬਚਾਉਣ ਦੇ ਲਈ। ਇੱਕ ਅਜਿਹੀ ਸੰਸਥਾ ਦੇ ਵਿੱਚ ਆਏ ਹਾਂ ਜਿੱਥੇ ਲੱਖਾਂ ਦੀ ਤਾਦਾਦ ਦੇ ਵਿੱਚ ਬੂਟੇ ਲਗਾਏ ਜਾ ਰਹੇ ਨੇ ਵਾਤਾਵਰਨ ਨੂੰ ਬਚਾਉਣ ਦੇ ਲਈ। ਕਰਨਲ ਸਾਹਿਬ ਮੇਰੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਸਵਾਗਤ ਹੈ ਤੁਹਾਡਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਜ ਬੂਟੇ ਲਗਾ ਰਹੇ ਹੋ, Punjab ਦੇ ਵਾਤਾਵਰਨ ਦੀ ਗੱਲ ਕਰ ਲਈਏ, ਨਹੀਂ ਸ਼ੁੱਧ ਹਵਾਵਾਂ ਬਚੀਆਂ, ਨਹੀਂ ਸਾਡੇ ਕੋਲੇ ਪਾਣੀ ਬਚਿਆ ਪੀਣ ਦੇ ਲਈ।
ਦੇਖੋ ਜੀ, ਇਹ ਜਦੋਂ ਤੱਕ ਇੱਕ ਕਮਿਊਨਿਟੀ ਇਕੱਠੀ ਹੋ ਕੇ ਹੰਬੜਾ ਨਹੀਂ ਮਾਰਦੀ ਹੈ, ਤਦ ਤੱਕ ਇਹ ਮਾਹੌਲ ਜਿਹੜਾ ਸੁਧਰੂਗਾ ਨਹੀਂ। ਜਿਸ ਤਰ੍ਹਾਂ ਹੁਣ ਇਹ ਕਮਿਊਨਿਟੀ ਪੂਰੀ ਲੱਗੀ ਹੋਈ ਹੈ, ਅਲੱਗ-ਅਲੱਗ ਸੰਸਥਾਵਾਂ ਇਕੱਠੀਆਂ ਹੋ ਗਈਆਂ ਹੈ, ਕਈ NGOs ਨੇ, ਹੁਣ ਇੱਥੇ 6-7 NGOs ਹੈ ਜਿਹੜੇ ਕਿ ਇਕੱਠੇ ਹੋ ਕੇ ਇਸ ਚੀਜ਼ ਨੂੰ ਲਾ ਰਹੇ ਨੇ, ਕਰ ਰਹੇ, ਮਿਹਨਤ ਕਰ ਰਹੇ ਹੈ। ਇਸ ਤਰ੍ਹਾਂ ਲੁਧਿਆਣੇ ਦੇ ਵਿੱਚ ਕਈ ਹੋਰ ਸੰਸਥਾਵਾਂ ਮਿਲ ਕੇ ਕਮਿਊਨਿਟੀ ਦੇ ਤੌਰ 'ਤੇ ਜਦ ਆਪਾਂ ਕੰਮ ਕਰਨਾ ਸ਼ੁਰੂ ਕਰਾਂਗੇ ਤਾਂ ਆਪਣੀ ਸੁਸਾਇਟੀ ਜਿਹੜੀ ਹੈ ਨਾ, ਉਹ ਵਧੇਗੀ, ਫੁੱਲੇਗੀ, ਰਹਿਣ ਦਾ ਮਾਹੌਲ ਠੀਕ ਬਣੇਗਾ, ਵਾਤਾਵਰਨ ਸਾਫ਼ ਹੋਏਗਾ, ਪਾਣੀ ਦੀ ਸ਼ੁੱਧਤਾ ਹੋਏਗੀ, ਇਸ ਤਰੀਕੇ ਨਾਲ ਆਪਣੀ ਡਿਵੈਲਪਮੈਂਟ ਅੱਛੀ ਹੋਏਗੀ। ਸੋ ਇਸ ਕਰਕੇ ਕਮਿਊਨਿਟੀ ਲੈਵਲ ਦੇ ਉੱਤੇ ਐਫਰਟ ਕਰਨੀ, ਜੁਆਇੰਟ ਐਫਰਟ ਕਰਨੀ, ਉਹ 'ਚ ਬੱਚਿਆਂ ਨੂੰ ਸ਼ਾਮਲ ਕਰਨਾ ਹੋਏਗੀ, ਰਹਿਣ ਦਾ ਮਾਹੌਲ ਠੀਕ ਬਣੇਗਾ, ਵਾਤਾਵਰਨ ਸਾਫ਼ ਹੋਏਗਾ, ਪਾਣੀ ਦੀ ਸ਼ੁੱਧਤਾ ਹੋਏਗੀ, ਇਸ ਤਰੀਕੇ ਨਾਲ ਆਪਣੀ ਡਿਵੈਲਪਮੈਂਟ ਅੱਛੀ ਹੋਏਗੀ। ਸੋ ਇਸ ਕਰਕੇ ਕਮਿਊਨਿਟੀ ਲੈਵਲ ਦੇ ਉੱਤੇ ਐਫਰਟ ਕਰਨੀ, ਜੁਆਇੰਟ ਐਫਰਟ ਕਰਨੀ, ਉਹ 'ਚ ਬੱਚਿਆਂ ਨੂੰ ਸ਼ਾਮਲ ਕਰਨਾ, ਬਜ਼ੁਰਗਾਂ ਨੂੰ, ਹਰ ਤਰ੍ਹਾਂ ਦੇ ਬੰਦਿਆਂ ਨੂੰ ਸ਼ਾਮਲ ਕਰਨਾ, ਉਹ ਬਹੁਤ ਜ਼ਰੂਰੀ ਹੈ।
ਠੀਕ ਆ ਸਰ, ਛਾਵਾਂ ਸਾਨੂੰ ਹਰ ਇੱਕ ਨੂੰ ਚਾਹੀਦੀਆਂ ਨੇ ਬੈਠਣ ਲਈ, ਪਰ ਰੁੱਖ ਨਹੀਂ ਲਗਾਉਣਾ ਚਾਹੁੰਦੇ ਅਸੀਂ।
ਦੇਖੋ ਜੀ, ਛਾਂ ਦੀ ਮਹੱਤਤਾ ਇਹ ਹੈ ਵੀ ਤੁਸੀਂ ਆਹ ਦੇਖ ਲਓ ਵੀ ਮੈਂ ਉਹ ਕਿੰਨੀ ਕੁ ਜਗ੍ਹਾ ਦੇ ਵਿੱਚ ਉੱਥੇ ਛਾਂ ਦੇਖ ਕੇ ਉੱਥੇ ਵਿੱਚ ਲੁੱਕ ਕੇ ਬੈਠਾ ਹੋਇਆ ਵੀ ਤਾਂ ਕਿ ਧੁੱਪ ਨਾ ਲੱਗੇ। ਤੇ ਰੁੱਖ ਦੀ ਮਹੱਤਤਾ, ਜੇ ਜਿੰਨਾ ਟੈਂਪਰੇਚਰ ਆਪਣਾ ਰਾਈਜ਼ ਹੋ ਰਿਹਾ ਇਸ ਵੇਲੇ, ਉਹਦਾ ਮੇਨ ਕਾਰਨ ਇਹੀ ਹੈ ਕਿ ਰੁੱਖਾਂ ਦੀ ਕਟਾਈ। ਜਦ ਤੱਕ ਲੱਗੇ ਹੋਏ ਰੁੱਖਾਂ ਨੂੰ ਆਪਾਂ ਬਚਾਵਾਂਗੇ ਨਹੀਂ ਜਾਂ ਹੋਰ ਰੁੱਖਾਂ ਨੂੰ ਨਵੇਂ ਲਾਵਾਂਗੇ ਨਹੀਂ ਔਰ ਉਹਨਾਂ ਨੂੰ ਫਿਰ ਉਹਨਾਂ ਦੇ ਉੱਤੇ ਉਹਨਾਂ ਨੂੰ ਕੇਅਰ ਨਹੀਂ ਕਰਾਂਗੇ ਉਹਨਾਂ ਦੀ, ਤਦ ਤੱਕ ਇਹ ਵਾਤਾਵਰਨ ਦੀ ਜਿਹੜੀ ਸਾਨੂੰ ਦੁਖਦਾਇਕ ਜਿਹੜੀਆਂ ਚੀਜ਼ਾਂ ਸਾਨੂੰ ਫੇਸ ਕਰਨੀਆਂ ਪੈਂਦੀਆਂ, ਹਾਈ ਟੈਂਪਰੇਚਰ ਹੋ ਗਿਆ, ਤੂਫਾਨ ਆ ਗਏ, ਹਾਂਜੀ, ਲੈਂਡਸਲਾਈਡਸ ਹੋ ਗਈਆਂ, ਇਹ ਸਾਰਿਆਂ ਨੂੰ ਝੇਲਣਾ ਪਏਗਾ।
ਬੁੱਢੇ ਨਾਲੇ ਦੀ ਕਾਫੀ ਸਮੇਂ ਤੋਂ ਮੰਗ ਚੱਲ ਰਹੀ ਹੈ, ਸਾਫ਼ ਪਾਣੀ ਦੀ ਗੱਲ ਚੱਲ ਰਹੀ ਹੈ। ਸਾਡੇ ਬਜ਼ੁਰਗ ਦੱਸਦੇ ਨੇ ਕਦੇ ਉਹਦੇ ਵਿੱਚ ਨਹਾ ਵੀ ਲੈਂਦੇ ਸੀਗੇ, ਸ਼ੁੱਧ ਪਾਣੀ ਸੀ, ਪਾਣੀ ਪੀਤਾ ਵੀ ਜਾਂਦਾ ਸੀ, ਪਸ਼ੂ ਵੀ ਨਹਾਉਂਦੇ ਸੀ ਉਹਦੇ ਵਿੱਚ। ਪਰ ਜੋ ਹੁਣ ਹਾਲਾਤ ਨੇ, ਬਦ ਤੋਂ ਬਦਤਰ ਹਾਲਾਤ ਨੇ, ਉੱਥੇ ਤਾਂ ਕੋਲੇ ਖੜ੍ਹ ਨਹੀਂ ਹੁੰਦਾ, ਸਮੈਲ ਹੈ ਜੀ।
ਬਿਲਕੁਲ ਸਹੀ ਕਹਿ ਰਹੇ ਹੋ ਜੀ। ਹੁਣ ਬੁੱਢੇ ਦਰਿਆ ਦੇ ਉੱਤੇ ਤਾਂ ਸਾਨੂੰ ਕੰਮ ਕਰਦਿਆਂ ਨੂੰ ਮੇਰਾ ਖਿਆਲ 15-16 ਸਾਲ ਹੋ ਗਏ। ਔਰ ਉਦੋਂ ਪਹਿਲਾਂ ਬੁੱਢੇ ਦਰਿਆ, ਜਦ ਮੈਂ ਕਾਲਜ 'ਚ ਪੜ੍ਹਦਾ ਸੀ 71 ਦੀ ਲੜਾਈ ਤੋਂ ਪਹਿਲਾਂ, ਬੁੱਢੇ ਦਰਿਆ ਦੇ ਕੰਢੇ 'ਤੇ ਅਸੀਂ ਆਰੀਆ ਕਾਲਜ ਪੜ੍ਹਦੇ ਸੀਗੇ ਅਤੇ ਉਸ ਵੇਲੇ ਬੁੱਢਾ ਦਰਿਆ ਬਿਲਕੁਲ ਸਾਫ਼ ਪਾਣੀ ਵਗਦਾ ਸੀਗਾ, ਧੋਬੀ ਘਾਟ ਬਣੇ ਹੁੰਦੇ ਸੀਗੇ, ਲੋਕੀ ਨਹਾਉਂਦੇ ਸੀ, ਪੀਂਦੇ ਸੀ ਪਾਣੀ ਨੂੰ, ਬਿਲਕੁਲ ਸਾਫ਼ ਸੁਥਰਾ ਪਾਣੀ ਹੁੰਦਾ ਸੀਗਾ। ਤਾਂ ਉਹ ਹੌਲੀ ਹੌਲੀ ਜਿਹੜੀ ਹੈ ਉਹਦਾ ਮਾਹੌਲ ਜਿਹੜਾ ਹੈਗਾ ਉਹ ਸਾਡੀ ਆਪਣੀ ਨਲਾਇਕੀ ਨਾਲ ਕਹਿ ਲਓ ਵੀ ਹਾਂ ਵੀ ਕਾਰਪੋਰੇਸ਼ਨ ਨੇ ਕੁਛ ਕੀਤਾ ਨਹੀਂ, ਡਿਸਪੋਜ਼ਲ ਜਿਹੜਾ ਸੀਗਾ ਸਿੱਧਾ ਪਹਿਲਾਂ ਥੋੜ੍ਹੀ ਮਾਤਰਾ 'ਚ ਪੈਂਦਾ ਸੀਗਾ, ਫਿਰ ਇੰਡਸਟਰੀ ਵੱਧਦੀ ਗਈ, ਫਿਰ ਸਾਰੀ ਮਾਤਰਾ ਆਪਣੀ ਉੱਧਰ ਹੀ ਜਾਣ ਲੱਗ ਗਈ। ਹੁਣ ਇੰਡਸਟਰੀ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ, ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਭਾਈ ਇਹ 'ਚ ਪ੍ਰਦੂਸ਼ਣ ਕਰਨਾ ਬੰਦ ਕਰੋ, ਕਿਉਂਕਿ ਜਾਂ ਤਾਂ ਉਹ ਧਰਤੀ 'ਚ ਜਾ ਰਿਹਾ ਪ੍ਰਦੂਸ਼ਣ ਜਾਂ ਨਹਿਰਾਂ 'ਚ, ਆਪਣੇ ਜਿਹੜੇ ਡਰੇਨਸ ਆ ਉਹਨਾਂ ਦੇ ਵਿੱਚ ਜਾ ਰਿਹਾ। ਬੜੇ ਬੜੇ ਦਰਿਆ ਪ੍ਰਦੂਸ਼ਿਤ ਹੋ ਰਹੇ। ਸਾਡਾ ਸਤਲੁਜ ਦਰਿਆ ਜਿਹੜਾ ਨਾ, ਇਸ ਵੇਲੇ ਅਸੀਂ ਪੰਜ ਆਬ ਕਿਸੇ ਟਾਈਮ 'ਤੇ ਹੁੰਦੇ ਸੀ, ਉਹਨਾਂ 'ਚੋਂ ਹੁਣ ਢਾਈ ਵੀ ਨਹੀਂ ਰਹਿ ਗਏ ਸਾਡੇ ਕੋਲ।
ਜੀ।
ਢਾਈ ਦੇ ਵਿੱਚੋਂ ਮੇਨ ਆਬ ਜਿਹੜਾ ਸਤਲੁਜ ਹੈ, ਸਤਲੁਜ ਮੋਰ ਦੈਨ 2000 ਗਲੇਸ਼ੀਅਰਸ ਜਿਹੜੇ ਉਹ ਪਾਣੀ ਨੂੰ ਫੀਡ ਕਰਦੇ ਆ। ਮੈਂ ਕੋਈ 15-16 ਸਾਲ ਪਹਿਲਾਂ ਇੱਕ ਜੈਰੀਕਨ ਪਾਣੀ ਦਾ ਭਰਿਆ ਸੀ ਉੱਥੋਂ, ਉਹ ਹਾਲੇ ਵੀ ਗੰਗਾ ਦੇ ਪਾਣੀ ਤੋਂ ਵੀ ਜ਼ਿਆਦਾ ਪਵਿੱਤਰ ਪਾਣੀ ਹੈ।
ਜੀ। ਓਕੇ, ਹੁਣ ਵੀ ਸ਼ੁੱਧ ਆ।
ਹੁਣ ਬਿਲਕੁਲ ਸ਼ੁੱਧ ਹੈ, ਕੋਈ ਸਮੈਲ ਨਹੀਂ, ਕੋਈ ਸੈਡੀਮੈਂਟੇਸ਼ਨ ਨਹੀਂ, ਕੋਈ ਕੁਛ ਨਹੀਂ ਉਹਦੇ 'ਚ, ਬਿਲਕੁਲ ਸਾਫ਼ ਸੁਥਰਾ ਪਾਣੀ ਆ, ਤੁਸੀਂ ਉਹਨੂੰ ਪਾਣੀ ਨੂੰ ਪੀ ਸਕਦੇ ਹੋ, ਇੰਨਾ ਅੱਛਾ ਪਾਣੀ ਹੈ।
ਜੀ।
ਅਤੇ ਉਹ ਜਦ ਆਪਾਂ ਲੁਧਿਆਣੇ ਦੇ ਲਾਗੇ ਆ ਜਾਂਦੇ ਹਾਂ, ਫਿਲੌਰ ਦੇ ਲਾਗੇ ਆ ਜਾਂਦੇ ਹਾਂ, ਉਹ 'ਚ ਫਿਰ ਆਪਾਂ ਗੰਦ ਪਾਉਣਾ ਸ਼ੁਰੂ ਕਰ ਦਿੰਦੇ ਹਾਂ, ਉਸ ਪਾਣੀ ਦਾ ਆਪਾਂ ਸਤਿਆਨਾਸ਼ ਕਰਦੇ ਹਾਂ।
ਜੀ।
ਉਹ 'ਚ ਕਈ ਡਰੇਨ ਹੈ, ਬੁੱਢਾ ਦਰਿਆ ਜਿਹੜਾ ਹੈ ਬਹੁਤ ਜ਼ਿਆਦਾ ਪ੍ਰਦੂਸ਼ਿਤ ਕਰਦਾ। ਉੱਧਰੋਂ ਚਿੱਟੀ ਬਈਂ ਦੇ ਵਿੱਚ ਕਈ ਡਰੇਨ ਨਵਾਂ ਸ਼ਹਿਰ ਤੋਂ ਸ਼ੁਰੂ ਹੋ ਕੇ ਸਾਰਾ ਗੰਦ ਘੁੰਮਦਾ ਘੁਮਾਉਂਦਾ ਪੂਰੇ ਦੁਆਬੇ ਦਾ, ਚਿੱਟੀ ਬਈਂ ਦਾ ਬਿਲਕੁਲ ਹਰੀਕੇ ਤੋਂ ਪਹਿਲਾਂ ਉਹ ਵਿੱਚ ਉਹ ਗਿਰਦਾ, ਉਹ 'ਚ ਕਾਲੀ ਬਈਂ ਵੀ ਵਿੱਚ ਗਿਰਦੀ ਹੈ। ਅਤੇ ਇਹ ਗੰਦਗੀ ਜਦ ਤੱਕ ਆਪਾਂ ਇਹਨੂੰ ਆਪਾਂ ਆਪਣੇ ਜਿਹੜੇ ਪ੍ਰੋਸੀਜਰ ਬਣੇ ਹੋਏ ਆ, ਰੂਲਸ ਰੈਗੂਲੇਸ਼ਨ ਬਣੇ ਹੋਏ ਆ, ਉਹਨੂੰ ਆਪਾਂ ਪਾਲਣ ਨਹੀਂ ਕਰਾਂਗੇ, ਤਦ ਤੱਕ ਵਾਤਾਵਰਨ ਦੀ ਪੂਰੀ ਤਰ੍ਹਾਂ ਨਾਲ ਸ਼ੁੱਧਤਾ, ਸਵੱਛਤਾ ਨਹੀਂ ਹੋਏਗੀ।
ਠੀਕ ਆ ਸਰ, ਲੁਧਿਆਣੇ ਦੀ ਗੱਲ ਕਰ ਲਈਏ, ਲੁਧਿਆਣੇ ਦੇ ਵੀ ਕਈ ਅਜਿਹੇ ਇਲਾਕੇ ਨੇ ਕੈਂਸਰ ਦੀ ਚਪੇਟ 'ਚ ਆ ਗਏ, ਇੱਕ ਘਰ ਦੇ ਵਿੱਚ ਦੋ ਦੋ ਮਰੀਜ਼ ਹੋ ਗਏ ਕੈਂਸਰ ਦੇ। ਲੱਗਦਾ ਨਹੀਂ ਜੇ ਨਾ ਸੁਧਰੇ ਅਸੀਂ, ਨਾ ਅਵੇਅਰ ਹੋਏ, ਨਾ ਆਪਣੇ ਬੱਚਿਆਂ ਦਾ ਭਵਿੱਖ ਆਉਣ ਵਾਲਾ ਖਤਰੇ ਦੇ ਵਿੱਚ ਪਾ ਰਹੇ ਹਾਂ ਅਸੀਂ?
ਬਿਲਕੁਲ ਸਹੀ ਕਹਿ ਰਹੇ ਹੋ ਜੀ, ਹਰ ਘਰ ਦੇ ਘਰ ਘਰ ਇਹ ਬਿਮਾਰੀ ਫੈਲ ਰਹੀ ਹੈ। ਤੁਸੀਂ ਖਾਸ ਤੌਰ 'ਤੇ ਆ ਪਿੰਡਾਂ ਦੇ ਕੰਨੀ ਜਿਹੜੇ ਬੁੱਢੇ ਦਰਿਆ ਦੇ ਨਾਲ ਵਸੇ ਹੋਏ ਆ, ਗੌਂਸਪੁਰ ਹੈ, ਸਲੀਮਪੁਰ ਹੈ, ਠੀਕ ਹੈ ਨਾ, ਇਹ ਪਿੰਡਾਂ ਦੇ ਵਿੱਚ ਤਾਂ ਲੋਕੀ ਉੱਜੜ ਰਹੇ ਆ ਉੱਥੋਂ।
ਜੀ।
ਨਾ ਕੋਈ ਉੱਥੇ ਆਪਣੀ ਕੁੜੀ ਨੂੰ ਵਿਆਹੁੰਦਾ, ਨਾ ਉੱਥੋਂ ਕੋਈ ਕੁੜੀ ਨੂੰ ਲੈ ਕੇ ਜਾਂਦਾ, ਠੀਕ ਹੈ ਨਾ। ਇੰਨੀ ਜ਼ਿਆਦਾ ਮਤਲਬ ਬਿਮਾਰੀ, ਕਾਲਾ ਪੀਲੀਆ, ਕੈਂਸਰ, ਇਹ ਸਾਰੀ ਚੀਜ਼ਾਂ ਉੱਥੇ ਫੈਲ ਰਹੀਆਂ। ਤੇ ਸਰਕਾਰ ਨੂੰ ਬਾਰ-ਬਾਰ ਅਸੀਂ ਤਾਕੀਦ ਕਰ ਰਹੇ ਹਾਂ, ਮਾਨ ਸਾਹਿਬ ਨੂੰ, ਭਾਈ ਜਿਹੜਾ ਤੁਸੀਂ ਵਾਅਦੇ ਕੀਤੇ ਆ, ਇਹ ਥੋੜ੍ਹੀ ਜਿਹੀ ਆਪਾਂ ਨੂੰ ਸਖਤੀ ਵਰਤਣੀ ਪਏਗੀ। ਅਤੇ ਇਹ ਨਹੀਂ ਵੀ ਆਪਾਂ 40-45 ਯੂਨਿਟਾਂ 15 ਦਿਨ ਵਾਸਤੇ ਬੰਦ ਕਰਤੀਆਂ ਅਤੇ ਉਦੋਂ ਬਾਅਦ ਫਿਰ ਚਾਲੂ ਹੋ ਗਈਆਂ।
ਜੀ।
ਕੋਈ ਇਹਦੇ ਨਾਲੋਂ ਬੜੀਆਂ ਯੂਨਿਟਾਂ ਜੇ ਤੁਸੀਂ ਦੇਖੋ, ਇਹ ਜਿਹੜੀਆਂ 57 ਯੂਨਿਟਾਂ ਦੀਆਂ ਸਕੈਟਰਡ ਯੂਨਿਟਾਂ ਛੋਟੀਆਂ ਦੀਆਂ ਗੱਲ ਕਰਦੇ ਆ, ਇਹ 10 ਤੋਂ 20 ਹਜ਼ਾਰ ਲੀਟਰ ਪਾਣੀ ਪਰ ਡੇ ਇਹਨਾਂ ਦਾ ਯੂਜ਼ ਹੁੰਦਾ। ਜਿਹੜੀਆਂ ਵੱਡੀਆਂ ਤਿੰਨ ਚਾਰ ਫੈਕਟਰੀਆਂ ਹੈਗੀਆਂ, ਮੈਂ ਨਾਂ ਨਹੀਂ ਲੈ ਰਿਹਾ,
ਜੀ ਜੀ।
ਉਹਨਾਂ ਦਾ 80 ਲੱਖ ਦੇ ਕਰੀਬ ਜਿਹੜਾ ਪਾਣੀ ਉਹ ਵਰਤ ਰਹੇ ਆ ਡੇਲੀ, ਓਨਾ ਹੀ ਪਾਣੀ ਬੁੱਢੇ ਦਰਿਆ 'ਚ ਪਾ ਰਹੇ ਗੰਦਾ।
ਓਕੇ। ਜੀ।
ਤੁਸੀਂ ਦੇਖ ਲਓ ਵੀ ਸਾਡਾ ਧਰਤੀ ਦਾ ਪਾਣੀ ਕਿੱਥੇ ਜਾਊਗਾ।
ਸਾਡੀ ਲੁਧਿਆਣਾ ਜਿਹੜਾ ਖਾਸ ਤੌਰ ਤੇ ਹੈ, ਓਵਰ ਇੰਡਸਟਰੀਲਾਈਜੇਸ਼ਨ ਔਰ ਓਵਰ ਕਮਰਸ਼ੀਅਲਾਈਜੇਸ਼ਨ ਦੀ ਮਾਰ ਖਾ ਰਿਹਾ ਇਸ ਵੇਲੇ। ਉਹਦੇ ਕਰਕੇ ਪਾਣੀ ਦੀ ਕਮੀ ਹੋ ਰਹੀ ਹੈ। ਪਾਣੀ ਦੇ ਜਿਹਦੇ ਕੋਲ ਰਿਸੋਰਸਸ ਨਹੀਂ ਹੈ, ਜਿੱਥੇ ਉਹਨੂੰ ਡਰੇਨ ਨਹੀਂ ਮਿਲਦਾ, ਉਹ ਰਿਵਰਸ ਬੋਰ ਕਰਕੇ ਧਰਤੀ 'ਚ ਪਾ ਦਿੰਦਾ, ਜਾਂ ਧਰਤੀ 'ਚੋਂ ਆਪਾਂ ਪੀਣ ਵਾਲਾ ਕੱਢਦੇ ਹਾਂ ਤੇ ਆਪਾਂ ਨੂੰ ਪ੍ਰਦੂਸ਼ਿਤ ਪਾਣੀ ਮਿਲਦਾ।
ਠੀਕ ਹੈ।
ਤੇ ਇਹ
ਲੱਗਦਾ ਆਉਣ ਵਾਲੇ ਬੱਚਿਆਂ ਦੀ ਗੱਲ ਕਰ ਲਈਏ, ਅਸੀਂ ਅਜਿਹੇ ਕੰਡੇ ਬੀਜ ਰਹੇ ਹਾਂ, ਨਸਲ ਕੁਸ਼ੀ ਅਸੀਂ ਖੁਦ ਕਰ ਰਹੇ ਹਾਂ ਨੇ।
ਬਿਲਕੁਲ ਸਹੀ ਗੱਲ ਹੈ। ਨਸਲ ਇਹਦੇ ਵਿੱਚ ਰਿਸਪੌਂਸਿਬਲ ਅਸੀਂ ਖੁਦ ਹਾਂ, ਠੀਕ ਹੈ ਨਾ? ਅਸੀਂ ਆਪਣੀ ਆਪਣੀ ਜ਼ਿੰਮੇਵਾਰੀ ਚੱਕੀਏ, ਆਪਣੀ ਆਪਣੀ ਜ਼ਿੰਮੇਵਾਰੀ ਨੂੰ ਅਹਿਸਾਸ ਕਰੀਏ ਔਰ ਇਹ ਸੋਚ ਕੇ ਅੱਗੇ ਚੱਲੀਏ ਵੀ ਹਾਂ ਵੀ ਅਸੀਂ ਆਪਣੇ ਬੱਚਿਆਂ ਨੂੰ ਜਿਹੜਾ ਹੈਗਾ ਇਹਨਾਂ ਚੀਜ਼ਾਂ ਤੋਂ ਬਚਾਉਣਾ।
ਠੀਕ ਹੈ।
ਤੁਸੀਂ ਮੈਨੂੰ ਦੱਸੋ ਵੀ ਪ੍ਰਦੂਸ਼ਿਤ ਪਾਣੀ ਗਏ ਹੋਏ ਕਿਸੇ ਫਸਲ ਦੇ ਵਿੱਚ ਜਾਂ ਸਬਜ਼ੀ ਦੇ ਵਿੱਚ, ਉਹ ਕਿਹਦੇ ਘਰ ਚਲੀ ਜਾਣੀ ਹੈ? ਉਹ 'ਤੇ ਕੋਈ ਲਿਖਿਆ ਥੋੜ੍ਹੀ ਹੈ। ਉਹ ਮੇਰੇ ਘਰ ਵੀ ਆ
ਕੁਦਰਤ ਨੂੰ ਦੇ ਰਿਹਾ, ਸਾਨੂੰ ਵਾਪਸ ਆ ਰਿਹਾ।
ਹਾਂ, ਉਹ ਕਿਸੇ ਦੇ ਵੀ ਘਰ ਜਾ ਸਕਦੀ ਹੈ। ਉੱਥੋਂ ਬਿਮਾਰੀ ਕਿਸੇ ਨੂੰ ਵੀ ਫੈਲ ਸਕਦੀ ਹੈ ਉਹ। ਸੋ ਇਸ ਕਰਕੇ ਸਾਰਿਆਂ ਨੂੰ ਇਹਦੇ ਉੱਤੇ ਧਿਆਨ ਦੇਣਾ ਚਾਹੀਦਾ ਹੈ ਔਰ ਮਿਲ ਕੇ ਜਿਸ ਤਰ੍ਹਾਂ ਆਪਾਂ ਹੁਣ ਕਮਿਊਨਿਟੀ ਡਿਵੈਲਪਮੈਂਟ ਦੇ ਤੌਰ ਤੇ ਕੰਮ ਕਰ ਰਹੇ ਹਾਂ, ਇਸ ਤਰ੍ਹਾਂ ਹੀ ਸਾਨੂੰ ਮਿਲ ਕੇ ਬੁੱਢੇ ਦਰਿਆ ਨੂੰ ਬਚਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ, ਸਤਲੁਜ ਨੂੰ ਬਚਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ, ਮੱਤੇਵਾੜਾ ਜੰਗਲਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ, ਤਾਂ ਕਿ ਸਾਡਾ ਲੁਧਿਆਣਾ ਸਾਫ਼ ਸੁਥਰਾ ਹੋਵੇ।
ਠੀਕ ਹੈ। ਪੰਜਾਬ ਵਾਸੀਆਂ ਲਈ ਕੋਈ ਮੈਸੇਜ, ਕੁਝ ਕਹਿਣਾ ਚਾਹੁੰਦੇ ਹੋ?
ਮਿਲ ਕੇ ਕੰਮ ਕਰੋ, ਇਹਦੇ ਤੇ ਧਿਆਨ ਦਿਓ, ਆਪਣੇ ਆਉਣ ਵਾਲੇ ਭਵਿੱਖ ਨੂੰ ਬਚਾਓ, ਆਪਣੀ ਨਸਲਕੁਸ਼ੀ ਨੂੰ ਬਚਾਓ। ਇਹ ਤੇ ਆਪਾਂ ਸਾਰੇ ਜ਼ਿੰਮੇਵਾਰ ਹੈ ਔਰ ਮਿਲ ਕੇ ਸਾਨੂੰ ਕੰਮ ਕਰਨਾ ਚਾਹੀਦਾ ਹੈ ਔਰ ਕੰਮ ਇਸ ਤਰੀਕੇ ਨਾਲ ਕਰਨਾ ਚਾਹੀਦਾ ਹੈ ਕਿ ਜਿਹੜੀ ਕਿ ਇਹ ਤੋਂ ਸਾਨੂੰ ਜਲਦੀ ਤੋਂ ਜਲਦੀ ਪ੍ਰਦੂਸ਼ਣ ਤੋਂ ਆਜ਼ਾਦੀ ਮਿਲੇ।
ਤਸਵੀਰਾਂ ਤੁਹਾਡੇ ਨਾਲ ਲੁਧਿਆਣਾ ਤੋਂ ਸਾਂਝੀਆਂ ਕੀਤੀਆਂ, ਕਰਨਲ ਸਾਹਿਬ ਦੇ ਨਾਲ ਗੱਲਬਾਤ ਕੀਤੀ, ਜਿਨ੍ਹਾਂ ਨੇ ਕਿਹਾ ਕਿ ਪੰਜਾਬ ਵਾਸੀਓ, ਜੇ ਪੰਜਾਬ ਨੂੰ ਸੰਭਾਲਣਾ, ਪੰਜਾਬ ਨੂੰ ਸੁਧਾਰਨਾ, ਮਿਲ ਕੇ ਰਹੋ, ਮਿਲ ਕੇ ਉਪਰਾਲੇ ਕਰੋ, ਸਾਂਝੇ ਉਪਰਾਲੇ ਕਰੋ ਪੰਜਾਬ ਦੇ ਲਈ। ਅਜਿਹੀਆਂ ਹੋਰ ਵੀ ਅਪਡੇਟ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।